ਨੂੰ ਗੁੱਸੇ 'ਚ ਮੇਰੂ ਮਾਰੇ ਬੋਲੀਆਂ, ਓਏ ਇੱਜ਼ਤਾਂ ਤਾਂ ਰੋਲੀਆਂ, ਦਿੱਲੀ ਦੇ ਦੁਆਲੇ ਚੱਲਦੀਆਂ ਗੋਲੀਆਂ।
ਸਾਲ ਦਾ ਗੱਭਰੂ ਸਤਨਾਮ ਬੁਰਜ ਅਬੋਹਰ ਤੋਂ ਤੇ ਜ਼ਿਲ੍ਹਾ ਫਾਜ਼ਿਲਕਾ, ਜਿਹੜਾ ਸਾਰੇ ਨੌਜਵਾਨਾਂ ਵਾਸਤੇ ਰੋਲ ਮਾਡਲ ਹੈ। ਇਸ ਉਮਰ ਦੇ ਵਿੱਚ ਵੀ ਪੂਰਾ ਆਪਣੇ ਆਪ ਨੂੰ ਮੇਨਟੇਨ ਕਰਕੇ ਦੇ- ਅਹ ਰੱਖਿਆ ਹੋਇਆ। ਤੁਸੀਂ ਦੇਖ ਰਹੇ ਹੋ ਕਿੰਨੀ ਸੋਹਣੀ ਫਿਜ਼ੀਕ ਹੈਗੀ ਆ। ਔਰ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਵੇਂ ਗੇਮਾਂ ਦੇ ਨਾਲ ਜੁੜੇ, ਕਦੋਂ ਜੁੜੇ, ਤੇ ਨੌਜਵਾਨਾਂ ਦੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਤੁਹਾਡੇ ਸਿੱਖਣ ਵਾਲੀਆਂ ਗੱਲਾਂ ਇਹ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ, ਮੋਟੀਵੇਸ਼ਨਲ ਸਟੋਰੀਆਂ ਲੈ ਕੇ ਆਉਂਦੇ ਰਹਿੰਦੇ ਆ। ਸਭ ਤੋਂ ਪਹਿਲਾਂ ਜੀ ਤੁਹਾਡਾ ਮੋਸਟ welcome sir.
ਸਤਿ ਸ਼੍ਰੀ ਅਕਾਲ ਜੀ।
ਸਰ, ਕਦੋਂ ਤੁਸੀਂ ਇਸ ਗੇਮ ਦੇ ਨਾਲ, ਜਿਵੇਂ ਬੱਚਾ ਬਚਪਨ ਦੇ ਵਿੱਚ ਹੁੰਦਾ ਹੈ, ਉੱਥੋਂ ਸ਼ੁਰੂ ਕੀਤੀ, ਕਿਵੇਂ, ਕਦੋਂ, ਕਿਹੜੀ ਗੇਮ ਦੇ ਨਾਲ ਸ਼ੁਰੂ ਹੋਏ ਸੀ, ਗੇਮਾਂ ਦੇ ਨਾਲ ਕਿਵੇਂ ਜੁੜੇ?
ਜਦੋਂ ਮੈਂ ਜਦੋਂ ਮੈਂ ਸਕੂਲ ਪੜ੍ਹਦਾ ਸੀ, ਉਦੋਂ ਮੈਨੂੰ ਮੈਂ ਜੈਵਲਿਨ ਤੇ ਰੈਸਲਿੰਗ ਕਰਦਾ ਸੀ।
ਜੀ ਜੀ।
ਮੈਂ ਆਪਦੇ weight ਦੇ ਰੈਸਲਿੰਗ ਦੇ ਵਿੱਚ ਕਦੇ ਹਾਰਿਆ ਨਹੀਂ ਸੀ।
ਜੀ, ਰੈਸਲਿੰਗ ਕਰਦੇ ਸੀ।
ਰੈਸਲਿੰਗ ਕਰਦਾ ਸੀ ਤਾਂ ਮੈਂ ਉਹ ਬਸ ਇਹ ਉਦੋਂ ਜਦੋਂ ਦਸਵੀਂ, ਨੌਵੀਂ, ਅੱਠਵੀਂ, ਨੌਵੀਂ, ਦਸਵੀਂ।
ਕਿਹੜੀ ਮਤਲਬ ਏਜ ਦੇ ਵਿੱਚ ਸੀਗੇ ਉਸ ਕਲਾਸ? ਅੱਠਵੀਂ ਨੌਵੀਂ ਚ ਰੈਸਲਿੰਗ ਕਰਦੇ ਸੀਗੇ, ਭਲਵਾਨ ਸੀਗੇ, ਤਾਂ ਹੀ ਉਹ ਦਿਸਦਾ ਸਰੀਰ ਖੜਾ ਅਜੇ ਤੱਕ ਵੀ।
ਹਾਂ, ਰੈਸਲਿੰਗ ਕਰਦਾ, ਰੈਸਲਿੰਗ ਰੈਸਲਿੰਗ ਕਰਦੇ ਸੀਗੇ। ਤੇ ਉਹ ਮਤਲਬ ਢਾਈ ਤੋਂ ਤਿੰਨ ਕਿਲੋ weight ਦੇ ਫਰਕ ਵਾਲਾ ਬੰਦਾ ਤੁਹਾਡੇ ਨਾਲ ਘਲਾਇਆ ਜਾਂਦਾ, ਤੇ ਉਹਦੇ 'ਚ ਮੈਂ ਤਕਰੀਬਨ ਸਫਲ ਹੁੰਦਾ ਸੀ।
ਹਾਂਜੀ। ਜੀ, ਮਤਲਬ
ਜੈਵਲਿਨ ਥਰੋ ਸਾਡੇ ਡੀਪੀਟੀ ਪੀਟੀ ਨਹੀਂ ਹੁੰਦੇ ਸੀ, ਸਾਡੇ ਡਰਾਇੰਗ ਟੀਚਰ ਹੁੰਦੇ ਸੀ ਮਾਸਟਰ ਕਰਨੈਲ ਸਿੰਘ, ਬੋਦੀ ਵਾਲਾ ਖੜਕ ਸਿੰਘ ਸਕੂਲ 'ਚ, ਉਹ ਸਾਨੂੰ ਗੇਮਾਂ ਕਰਾਉਂਦੇ ਸੀ।
ਜੀ ਜੀ ਜੀ, ਉਹ ਕਰਾਉਂਦੇ ਸੀਗੇ
ਹਾਂਜੀ, ਤੇ ਉਹ ਫਿਰ ਅਸੀਂ ਕਬੱਡੀ ਵੀ ਖੇਡਦਾ ਰਿਹਾ ਮੈਂ ਸਕੂਲ ਦੀ ਟੀਮ ਦੇ ਵਿੱਚ।
ਜੀ। ਮਤਲਬ ਸਾਰਾ ਜ਼ੋਰ ਵਾਲਾ ਭਲਵਾਨੀ ਵਾਲਾ ਕੰਮ ਹੀ ਕੀਤਾ, ਤਾਂ ਹੀ ਅੱਜ ਤੱਕ ਸਰੀਰ ਇੱਥੇ ਖੜਾ।
ਹਾਂ ਹਾਂਜੀ ਹਾਂ। ਫਿਰ ਵਿੱਚੋਂ ਜਿਵੇਂ ਸ਼ਾਦੀ ਹੋ ਗਈ, ਛੱਡ ਗਏ ਸਾਰਾ ਕੁਝ, ਤੇ ਪੁਸ਼ਪਿੰਦਰ ਸਿੰਘ ਬਰਾੜ ਆ ਜਿਹੜੇ ਮੇਰੇ ਕਜ਼ਨ ਹੈ, ਇਹਨਾਂ ਨੂੰ ਪਤਾ ਲੱਗਿਆ ਵੀ ਮਾਸਟਰ ਐਥਲੈਟਿਕਸ ਗੇਮਾਂ ਹੁੰਦੀਆਂ।
ਜੀ ਜੀ ਜੀ।
ਇਹਨਾਂ ਨੇ ਫਿਰ ਮੈਨੂੰ ਅੱਗੇ ਦੱਸਿਆ, ਫਿਰ ਇਹਨਾਂ ਕਰਕੇ ਫਿਰ ਕੁਲਬੀਰ ਸਿੰਘ, ਗੁਰਸੇਵਕ ਸਿੰਘ ਬਾਈ ਜੀ, ਸਾਰੇ ਟੱਚ।
ਹੂੰ ਸਾਰੇ ਟੱਚ ਦੇ ਵਿੱਚ ਆਏ ਤੇ ਉੱਥੋਂ ਫੇਰ ਦੁਬਾਰਾ ਤੋਂ ਸ਼ੁਰੂ ਗਰੁੱਪ ਬਣ ਗਿਆ।
ਹੁਣ ਸਾਡਾ ਇੱਕ ਵਧੀਆ ਗਰੁੱਪ ਬਣ ਗਿਆ। ਹਾਂ, ਦੁਬਾਰਾ ਫਿਰ ਅਸੀਂ ਉਹ ਸ਼ੁਰੂ।
ਮਤਲਬ ਵਧੀਆ ਗਰੁੱਪ, ਵਧੀਆ ਇਨਸਾਨ ਮਿਲੇ ਤਾਂ ਚੰਗੇ ਪਾਸੇ ਲੱਗ ਗਏ ਦੁਬਾਰਾ ਤੋਂ।
ਹਾਂਜੀ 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 ਦੁਬਾਰਾ
ਤੇ ਕਿਸ ਕਿਹੜੀ ਗੇਮ ਦੇ ਵਿੱਚ ਪਹਿਲੀ ਵਾਰੀ ਮਾਸਟਰ ਐਥਲੀਟ ਦੇ ਐਥਲੈਟਿਕਸ ਦੇ ਵਿੱਚ ਤੁਸੀਂ ਪਾਰਟਿਸਪੇਟ?
ਉਹ ਮੈਨੂੰ ਫਿਰ ਇਹ ਚੰਡੀਗੜ੍ਹ ਲੈ ਕੇ ਗਏ ਜੀ।
ਚੰਡੀਗੜ੍ਹ ਸੈਕਟਰ ਉਹ ਛਿਆਲੀ ਦੇ ਵਿੱਚ ਹੁੰਦਾ ਹੁੰਦੀ।
ਛਿਆਲੀ ਦੇ ਵਿੱਚ ਐਥਲੈਟਿਕ ਮੀਟ ਸੀਗੀ, ਤੇ ਮੈਂ ਉੱਥੇ ਵੈਸੇ ਹੀ ਗਿਆ ਸੀ ਇਹਨਾਂ ਨਾਲ।
ਹਾਂਜੀ, ਹਰ ਸਾਲ।
ਮੈਨੂੰ ਕਹਿੰਦੇ ਇੱਕ ਵਾਰੀ ਵੇਖ ਕੇ ਆ, ਤੇ ਜਦੋਂ ਦੇਖਣ ਗਏ ਤੇ ਉੱਥੇ ਮੈਨੂੰ ਇਹਨਾਂ ਨੇ ਮੇਰਾ ਨਾਂ ਲਿਖਾਤਾ ਵੀ ਚੱਲ ਤੂੰ ਡਿਸਕਸ ਥਰੋ ਦੇ ਵਿੱਚ ਭਾਗ ਲੈ।
ਜੀ ਜੀ ਜੀ।
ਡਿਸਕਸ ਥਰੋ ਦੇ ਵਿੱਚ ਜਦੋਂ ਮੈਂ ਥਰੋ ਲਾਈ ਤੇ ਮੈਂ ਸੈਕੰਡ ਆ ਗਿਆ, ਪਹਿਲੀ ਵਾਰੀ ਸੈਕੰਡ ਆ ਗਿਆ।
ਪਹਿਲੀ ਵਾਰੀ ਗਏ, ਪਹਿਲੀ ਵਾਰੀ ਸੈਕਿੰਡ ਆ ਗਏ।
ਉਸ ਤੋਂ ਬਾਅਦ ਉਦੋਂ ਪੰਤਾਲੀ ਪਲੱਸ
ਕਿਹੜੀ ਏਜ ਗਰੁੱਪ ਸੀਗਾ? ਪੰਤਾਲੀ ਪਲੱਸ ਦੇ ਵਿੱਚ ਸ਼ੁਰੂ ਕੀਤਾ ਤੁਸੀਂ ਵੀ।
ਸ਼ੁਰੂ ਕੀਤਾ ਜੀ, ਤੇ ਉਹ ਮੈਡਲ ਆਉਣ ਕਰਕੇ ਥੋੜ੍ਹਾ ਜਿਹਾ ਹੌਸਲਾ ਵੀ ਵੱਧ ਗਿਆ ਵੀ ਆਪਾਂ ਕਿਸੇ ਲੈਵਲ ਤੱਕ ਕਰ ਸਕਦੇ ਹਾਂ।
ਜੀ ਜੀ, ਕੁਛ ਕਰ ਸਕਦੇ ਹਾਂ ਹਨਾ।
ਫਿਰ ਉਸ ਤੋਂ ਬਾਅਦ ਅਸੀਂ ਕੰਟੀਨਿਊ ਹੋ ਗਏ ਜੀ।
ਹੂੰ ਕੰਟੀਨਿਊ ਕਰਦੇ ਹਾਂ ਹੁਣ ਹੁਣ ਤੱਕ।
ਹਾਂਜੀ, ਫਿਰ ਜਿੰਨੀਆਂ ਪੰਜਾਬ ਦੇ ਵਿੱਚ ਚਾਰ ਜਿਹੜੀਆਂ ਐਸੋਸੀਏਸ਼ਨਾਂ ਕਰਾਉਂਦੀਆਂ, ਉਹਨਾਂ ਸਾਰੀਆਂ 'ਚ ਭਾਗ ਲੈਂਦੇ ਅਸੀਂ।
ਜੀ ਜੀ ਸਰ।
ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਜਿਵੇਂ ਹੁਣ ਮਸਤੂਆਣਾ ਸਾਹਿਬ, ਤੇ ਹੁਣ ਤੁਹਾਡੇ ਜੈਤੋ ਵੀ ਸ਼ੁਰੂ ਹੋ ਗਈ ਹੈ, ਉੱਥੇ ਵੀ।
ਹੂੰ ਹੂੰ ਮਸਤੂਆਣਾ ਸਾਹਿਬ ਜੀ, ਜੈਤੋ ਅਸੀਂ ਹਾਂਜੀ ਇਸ ਪਹਿਲੀ ਵਾਰੀ ਕਰਾਈ ਸੀਗੀ ਪਿਛਲੀ ਵਾਰੀ।
ਹਾਂਜੀ ਹਾਂਜੀ ਹਾਂਜੀ।
ਜੀ ਬਿਲਕੁਲ, thank you sir. ਤੇ ਬਹੁਤ ਵਧੀਆ ਗੱਲ ਆ ਵੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਗੇਮ ਨੂੰ ਦੁਬਾਰਾ ਸ਼ੁਰੂ ਕਰਨਾ, ਕਿਉਂਕਿ ਜਿੱਥੇ ਆਪਾਂ ਬਿਲਕੁਲ ਹੀ ਯਾਰ ਛੱਡ ਜਾਂਦੇ ਹੈਗੇ ਅੱਜ ਕੱਲ੍ਹ ਦੇ ਯੂਥ ਵਾਸਤੇ। ਤੁਸੀਂ ਆਹ ਗੱਲ ਨੂੰ ਧਿਆਨ ਦੇ ਵਿੱਚ ਧਿਆਨ ਨਾਲ ਸੁਣੋ ਵੀ ਪੰਤਾਲੀ ਸਾਲ ਦੇ ਵਿੱਚ ਗੇਮ ਦੁਬਾਰਾ ਸ਼ੁਰੂ ਕਰਨੀ, ਕਿਉਂਕਿ ਇੱਥੇ ਆ ਕੇ ਹਰ ਇੱਕ ਬੰਦਾ ਇਹ ਸੋਚਦਾ ਵੀ ਹੁਣ ਆਪਾਂ ਕਬੀਲਦਾਰੀ ਵਾਲੇ ਹੋ ਗਏ, ਹੁਣ ਆਪਾਂ ਇਹਨਾਂ ਤੋਂ ਕੀ ਲੈਣਾ। ਸੁਸਾਇਟੀ ਵੀ ਸਾਡੀ ਇਹੋ ਜਿਹੀ ਆ, ਸਾਡੀ ਸੁਸਾਇਟੀ ਵੀ ਕਹਿਣ ਲੱਗ ਜਾਂਦੀ ਆ, ਆਸੇ-ਪਾਸੇ ਵਾਲੀ ਸੋਸ਼ਲ ਮਤਲਬ ਲੋਕ ਇਸ ਤਰ੍ਹਾਂ ਦੀ ਥਿੰਕਿੰਗ ਰੱਖਦੇ ਆ ਵੀ ਯਾਰ ਹੁਣ ਤੂੰ ਇਸ ਕੰਮ ਦੇ ਵਿੱਚ ਕੀ ਕਰਨਾ, ਘਰੇ ਬਹਿ ਜਾ, ਤੇਰੇ ਸੱਟ ਲੱਗ ਜੂਗੀ, ਤੇ ਕੋਈ ਸੱਟ ਲੱਗ ਗਈ ਇੰਜਰੀ ਰਿਕਵਰ ਨਹੀਂ ਹੋਣੀ। ਪਰ ਉਹ ਸੋਚ ਤੋਂ ਪਰੇ ਦੇ ਪਲੇਅਰ ਤੁਹਾਨੂੰ ਅੱਜ ਮਿਲਾਉਣ ਲੱਗੇ ਆ। ਤੇ ਅੱਗੇ ਫਿਰ ਜਦੋਂ ਤੁਸੀਂ ਪਹਿਲੀ ਵਾਰੀ ਜਿੱਤੇ, ਉਸ ਤੋਂ ਬਾਅਦ ਹੌਸਲੇ ਬਹੁਤ ਵੱਧ ਜਾਂਦੇ ਹਨਾ।
ਮੈਨੂੰ ਇੱਕ ਗੱਲ ਦਾ ਮਾਣ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੇਰੀ ਜੁਆਇੰਟ ਫੈਮਿਲੀ ਹੈ, ਮੇਰੇ ਦੋ ਵੱਡੇ ਭਰਾ ਹੈ।
ਜੀ।
ਉਹਨਾਂ ਨੇ ਮੈਨੂੰ ਅੱਜ ਤੱਕ ਹੀ ਨਹੀਂ ਪੁੱਛਿਆ ਵੀ ਤੂੰ ਕਿੱਥੇ ਚੱਲਿਆ ਤੇ ਕੀ ਕਰਨ ਚੱਲਿਆ।
ਜੀ।
ਮੈਂ ਉਹਨਾਂ ਵੱਲੋਂ ਫਰੀ ਹਾਂ।
ਜੀ।
ਤੇ ਮੈਂ ਪਿੰਡ ਦੇ ਵਿੱਚ ਪਹਿਲਾ ਮੁੰਡਾ ਸੀ ਤੇ ਇੱਕ ਸਾਡੇ ਰਜਿੰਦਰ ਸਿੰਘ ਸੀਗੇ, ਅੱਜ ਕੱਲ੍ਹ ਉਹਨਾਂ ਦਾ ਬੇਟਾ ਵੀ ਸਰਪੰਚ ਬਣਿਆ।
ਜੀ। ਹੂੰ
ਅਸੀਂ ਦੋਨਾਂ ਨੇ ਪਿੰਡ ਦੇ ਵਿੱਚ ਕਬੱਡੀ ਟੀਮ ਸ਼ੁਰੂ ਕੀਤੀ ਸੀ।
ਜੀ।
ਫਿਰ ਉੱਥੋਂ ਜਦੋਂ ਦੂਜੇ ਪਿੰਡਾਂ ਦੀਆਂ ਟੀਮਾਂ ਨਾਲ ਸਾਡਾ ਮੈਚ ਹੁੰਦਾ ਸੀ, ਮੇਰੇ ਪਿੰਡ ਦੀ ਟੀਮ ਖੇਡਣ ਆਈ ਸੀ ਕਲਿਆਣੇ ਪਿੰਡ ਦੀ, ਤੇ ਮੇਰੀ ਲੱਤ ਟੁੱਟ ਗਈ ਸੀ ਸੱਜੇ ਪਾਸੇ ਵਾਲੀ, ਤੇ ਇਹ ਲੱਤ ਜਿਹੜੀ ਆ ਪ੍ਰੋਪਰ ਕੰਮ ਨਹੀਂ ਕਰਦੀ ਸੀ।
ਅੱਛਾ। ਜੀ।
ਜੈਵਲਿਨ ਮੈਂ ਤਾਂ ਕਰਕੇ ਮਿਸ ਕਰਤੀ, ਕਿਉਂਕਿ ਇਸੇ ਹਾਂ ਇਸੇ ਲੱਤ ਤੇ ਜ਼ੋਰ ਪੈਂਦਾ ਤੇ ਉਹ ਜੈਵਲਿਨ ਛੱਡਤੀ।
ਹਾਂ, ਕਿਉਂਕਿ ਇਹਦੇ ਤੇ ਪ੍ਰੈਸ਼ਰ ਆਉਣਾ ਹੀ ਆਉਣਾ। ਹੂੰ
ਫਿਰ ਮੈਂ ਸ਼ਾਰਟ ਪੁੱਟ ਤੇ ਡਿਸਕਸ ਥਰੋ ਅਪਣਾਈ ਵੀ ਹੈ, ਇਹ ਉਹ ਦੋਨੋਂ ਕਰੀ ਦੀਆਂ।
ਹਾਂਜੀ, ਉਹ ਦੋਨੋਂ ਗੇਮਾਂ ਕਰਦੇ ਆ।
ਜੈਵਲਿਨ ਦੇ ਵਿੱਚ ਫਿਰ ਪੋਜੀਸ਼ਨ ਪੋਜੀਸ਼ਨ ਆਉਣ ਦਾ ਕੋਈ ਲਾਈ ਦੀ ਤਾਂ ਹੈ,
ਨਹੀਂ, ਜਦੋਂ ਲੱਤ ਟੁੱਟ ਗਈ ਤੇ ਉਸ ਟਾਈਮ ਤੇ ਕੀ ਸੀਗਾ ਮਨ ਦੇ ਵਿੱਚ? ਹਾਂ, ਜਦੋਂ ਇਹੋ ਜਿਹੀ ਇੰਜਰੀ ਹੁੰਦੀ ਹੈ, ਦੋ ਤਰ੍ਹਾਂ ਦੀ ਇੰਜਰੀ ਹੁੰਦੀ ਹੈ, ਇੱਕ ਤਾਂ ਬੰਦੇ ਦੇ ਮਨ ਤੇ ਸੱਟ ਲੱਗ ਗਈ, ਇੱਕ ਹੋਊਗੀ ਸਰੀਰਕ ਸੱਟ।
ਲੱਗਦੀ ਹੈ,
ਸਰੀਰਕ ਸੱਟ ਲੱਗੀ ਤਾਂ ਬੰਦਾ ਰਿਕਵਰ ਕਰ ਜਾਂਦਾ, ਜੇ ਮਨ ਤੇ ਸੱਟ ਲੱਗ ਗਈ ਉਹਨੂੰ ਰਿਕਵਰ ਕਰਨਾ ਬਹੁਤ ਔਖਾ ਹੈ ਨਾ। ਫਿਰ ਕਿਵੇਂ ਉੱਥੇ ਜਾ ਕੇ ਕਿਵੇਂ ਸਟਰਗਲ ਹੋਇਆ ਤੁਹਾਡੀ ਲਾਈਫ 'ਤੇ, ਕਿਵੇਂ ਰਿਕਵਰ ਕੀਤਾ ਤੁਸੀਂ?
ਔਖਾ ਹੋ ਜਾਂਦਾ। ਉਹ ਬਸ ਜਿਵੇਂ ਬਸ ਜਿਵੇਂ ਲੱਤ ਤੇ ਸੱਟ ਲੱਗ ਗਈ, ਉਦੋਂ ਆ ਬਹੁਤੇ ਵਧੀਆ ਆਰਥੋਪੈਡਿਕ ਦੇ ਡਾਕਟਰ ਨਹੀਂ ਸੀ ਹੁੰਦੇ, ਪਿੰਡਾਂ ਦੇ ਵਿੱਚ ਹੁੰਦੇ ਸੀ, ਸਿਆਣੇ ਬੋਲਦੇ ਸੀ ਜਿਨ੍ਹਾਂ ਨੂੰ ਵੀ ਉਹ ਗੱਤੇ ਗੁੱਤੇ ਲਾ ਕੇ ਜੇ ਬੰਨਤੀ ਉਹਨੇ ਉਵੇਂ।
ਜੀ। ਹੂੰ ਉਹ ਹਾਂ ਬੰਨ ਦਿੰਦੇ ਸੀ, ਚੜਾ ਦਿੰਦੇ ਸੀ। ਹੂੰ
ਗਰਮੀ ਦੇ ਦਿਨ ਸੀ, ਜੂਨ ਦਾ ਮਹੀਨਾ ਸੀ, ਤੇ ਕਹਿੰਦੇ ਵੀ ਦਰਦ ਬਹੁਤ ਹੁੰਦਾ, ਤੇ ਦਰਦ ਰੋਕਣ ਵਾਸਤੇ ਸ਼ਰਾਬ ਦੇ ਵਿੱਚ ਸ਼ੱਕਰ ਪਾ ਕੇ ਪਿਆਤੀ।
ਹੂੰ ਅੱਛਾ।
ਇੱਕ ਵੈਸੇ ਗਰਮੀ ਸੀ, ਇੱਕ ਸ਼ਰਾਬ ਗਰਮ ਹੋ ਗਈ, ਉਧਰੋਂ ਸ਼ੱਕਰ ਗਰਮ ਹੋ ਗਈ, ਤੇ ਮੇਰੇ ਤੋਂ ਮੰਜੇ ਤੇ ਪਿਆ ਨਹੀਂ ਸੀ ਜਾਂਦਾ, ਇੰਨੀ ਜ਼ਿਆਦਾ ਗਰਮੀ ਸਰੀਰ ਨੂੰ ਲੱਗ ਰਹੀ ਸੀ।
ਹੂੰ ਹਾਂ ਹੂੰ
ਪਰ ਚਲੋ ਹੌਲੀ ਹੌਲੀ ਉਹ ਸੱਟ ਠੀਕ ਹੋ ਗਈ ਤੇ ਆਪਾਂ ਉਹ ਕੋਈ ਇਹੋ ਜਿਹੀ ਅਠਾਈ ਤੀਹ ਸਾਲ ਹੋਊ,
ਠੀਕ ਹੋ ਗਈ, ਕਿਉਂਕਿ ਉਮਰ ਕਿੰਨੀ ਕੁ ਹੋਣੀ ਆ ਉਦੋਂ ਮੰਨ ਲਓ? ਹਾਂ, ਉਹ ਮਤਲਬ ਸਤਾਈ ਸਤਾਈ ਉਦੋਂ ਰਿਕਵਰੀ ਹੋ ਜਾਂਦੀ ਹੈ ਉਸ ਉਮਰ ਦੇ ਵਿੱਚ।
ਜਲਦੀ ਹੋ ਜਾਂਦੀ ਹੈ। ਹਾਂਜੀ
ਤੇ ਤੁਸੀਂ ਉੱਥੋਂ ਮਤਲਬ ਹੌਲੀ ਹੌਲੀ ਰਿਕਵਰ ਹੋ ਗਏ ਹਨਾ। ਫਿਰ ਕਿਵੇਂ, ਫਿਰ ਦੁਬਾਰਾ ਕਿਵੇਂ ਮਨ ਕੀਤਾ?
ਹਾਂਜੀ ਹਾਂਜੀ ਹਾਂਜੀ।
ਫਿਰ ਨਹੀਂ ਰੋਕਿਆ ਘਰਦਿਆਂ ਨੇ ਵੀ ਹੁਣ ਲੱਤ ਟੁੱਟ ਗਈ ਗਾਂਹ ਨੂੰ ਰਹਿਣ ਦੇ, ਫਿਰ ਨਾ ਟੁੱਟ ਜੇ?
ਨਹੀਂ, ਘਰ ਘਰਦਿਆਂ ਦੀ ਤਾਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਫੁੱਲ ਹੀ ਸਪੋਰਟ ਹੈ।
ਹੂੰ ਆਂਢ ਗੁਆਂਢ ਨੇ ਕਿਸੇ ਨੇ ਨਹੀਂ ਕਿਹਾ ਯਾਰ ਵੀ ਇਹ ਵੇਖ ਲਓ ਯਾਰ ਫੇਰ ਤੁਰਿਆ ਫਿਰਦਾ ਗਰਾਊਂਡਾਂ ਦੇ ਵਿੱਚ, ਹਨਾ?
ਨਹੀਂ, ਉਹ ਕਹਿਣ ਕਹਿਣ ਵਾਲੇ ਤਾਂ ਬਥੇ ਬੜੇ ਕਹਿੰਦੇ ਆ। ਹੁਣ ਫੇਸਬੁੱਕ ਤੇ ਵੀ ਜਦੋਂ ਕੋਈ ਕੋਈ ਸਾਡੀ ਵੀਡੀਓ ਵੇਖਦਾ ਤੇ ਉੱਥੇ ਨੜਿਨਵੇਂ ਜਿਹੜੇ ਆ ਕਮੈਂਟ ਆ ਉਹ ਪੋਜ਼ੀਟਿਵ ਹੁੰਦੇ ਆ, ਇੱਕ ਪਰਸੈਂਟ ਉਹ ਹੁੰਦੇ ਆ ਇਸ ਉਮਰ 'ਚ ਹੁਣ ਤੁਸੀਂ ਕੀ ਕਰਨਾ, ਕੋਈ ਕਹਿੰਦਾ ਲੱਤ ਟੁੱਟ ਜੂ, ਕੋਈ ਕਹਿੰਦਾ ਸੱਟ ਲੱਗ ਜੂਗੀ।
ਜੀ ਜੀ ਹਾਂ
ਪਰ ਇੱਕ ਗੱਲ ਮੈਂ ਸੁਣੀ ਆ ਬਚਪਨ ਦੇ ਵਿੱਚ, ਉਹ ਕਹਿੰਦੇ ਵੀ ਸ਼ਰਾਬ ਦਾ ਮਾਰਿਆ ਸ਼ਰਾਬ ਨਾਲ ਹਰਾ ਹੁੰਦਾ, ਪਾਣੀ ਦਾ ਮਾਰਿਆ ਪਾਣੀ ਨਾਲ ਹਰਾ ਹੁੰਦਾ।
ਹੂੰ
ਮੇਰੇ ਪਿੱਛੇ ਜੇ ਜਿਹੜੀ ਡਿਸਕ ਦੇ ਵਿੱਚ ਪੈ ਗਿਆ ਸੀ ਨੁਕਸ ਜਿਹਾ, ਪਰ ਮੈਂ ਨਾ ਗਰਾਊਂਡ ਛੱਡਿਆ ਨਾ ਜਿੰਮ ਛੱਡਿਆ।
ਹੂੰ ਹੂੰ ਹਾਂ ਜਮਾਂ ਸਹੀ ਹੈ।
ਹੁਣ ਮੈਂ ਬਿਲਕੁਲ ਫਿਰ ਠੀਕ ਆ। ਤਿਆਰੀ ਹੁਣ ਫਿਰ ਥਰੋਆਂ ਲਾਉਣ ਦੀ, ਆਉਣ ਵਾਲੇ ਸਾਡੀਆਂ ਮੀਟ ਹੋਣਗੀਆਂ ਨਵੰਬਰ ਦਸੰਬਰ 'ਚ, ਉਹਨਾਂ 'ਚ ਭਾਗ ਲਵਾਂਗੇ।
ਨੈਸ਼ਨਲ ਹੂੰ ਜੀ, ਪੂਰੀਆਂ ਤਿਆਰੀਆਂ।
ਜਿੰਮ, ਹਾਂ ਜਿੰਮ ਸਾਡਾ ਚੱਲ ਰਿਹਾ, ਰਜਿੰਦਰ ਸਿੰਘ ਸਾਡੇ।
ਕਿੰਨਾ ਟਾਈਮ ਵਰਕਆਊਟ ਲੱਗਦਾ ਜੀ ਜਿਮ?
ਡੇਲੀ ਸਵਾ ਡੇਢ ਘੰਟਾ।
ਅੱਛਾ, ਇੱਕ ਚੀਜ਼ ਹੋਰ ਆ, ਅੱਜ ਕੱਲ੍ਹ ਨਾ ਇੱਕ ਟ੍ਰੈਂਡ ਚੱਲਿਆ ਵਾ ਪ੍ਰੀ ਵਰਕਆਊਟ ਦਾ।
ਨਹੀਂ, ਅਸੀਂ ਪ੍ਰੀ ਵਰਕਆਊਟ ਵਗੈਰਾ।
ਪ੍ਰੀ ਵਰਕਆਊਟ ਲੈਂਦੇ ਆ ਮੁੰਡੇ, ਬਹਿ ਜਾਂਦੇ ਆ, ਪਾਣੀ 'ਚ ਪਾਉਂਦੇ ਆ, ਪਤਾ ਨਹੀਂ ਕੀ ਘੋਲਦੇ ਆ, ਪੰਦਰਾਂ ਮਿੰਟ ਬੈਠੇ ਰਹਿੰਦੇ ਆ, ਫਿਰ ਉਹਦੇ ਨਾਲ ਚਾਰਜ ਹੁੰਦੇ ਆ ਤੇ ਫਿਰ ਐਕਸਰਸਾਈਜ਼ ਸ਼ੁਰੂ ਕਰਦੇ ਆ।
ਹੂੰ ਹਾਂਜੀ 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 ਹਾਂ ਹਾਂਜੀ ਚਾਰਜ ਹੁੰਦੇ ਆ।
ਉਹ ਤੁਸੀਂ ਲੈਂਦੇ ਆ?
ਨਾ, ਅਸੀਂ ਉਹ ਨਹੀਂ ਲੈਂਦੇ ਚਾਰਜ।
ਹੂੰ
ਤਾਂ ਜਿਵੇਂ ਅੱਜ ਜਿੰਮ ਲਾ ਕੇ ਚਲੇ ਗਏ ਆ ਘਰੇ, ਤੇ ਸਵੇਰ ਜਦੋਂ ਉੱਠੀਦਾ ਉਸ ਤੋਂ ਬਾਅਦ ਸ਼ਾਮ ਵਾਲਾ ਟਾਰਗੇਟ ਹੁੰਦਾ ਟਾਈਮ ਵੀ ਛੇ ਵਜੇ ਜਿੰਮ ਜਾਣਾ, ਬਸ ਉਹ ਸਮਝ ਲਓ ਤੁਸੀਂ ਪ੍ਰੀ ਵਰਕਆਊਟ ਹੀ ਹੈ ਦਿਮਾਗ 'ਚ ਜਿਹੜਾ ਚੱਲਦਾ ਰਹਿੰਦਾ, ਜਿਹੜਾ ਦਿਮਾਗ 'ਚ ਚੱਲਦਾ ਰਹਿੰਦਾ।
ਹਾਂਜੀ, ਪ੍ਰੀ ਵਰਕਆਊਟ ਹੀ ਹੈ ਜਿਹੜਾ ਦਿਮਾਗ। ਇਹ ਗੱਲ ਨੋਟ ਕਰਿਓ, ਕਿਉਂਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਹੋ ਗਿਆ, ਬਹੁਤ ਜ਼ਿਆਦਾ ਫਿਟਨੈਸ ਇੰਡਸਟਰੀ ਦੇ ਵਿੱਚ ਇੱਕ ਪਤਾ ਨਹੀਂ ਕੀ ਇੱਕ ਲੋਕਾਂ ਦੇ ਵਿੱਚ ਮਨ ਦੇ ਵਿੱਚ ਚੀਜ਼ ਬੈਠ ਗਈ ਆ, ਬਹੁਤ ਜ਼ਿਆਦਾ ਇਸ ਚੀਜ਼ ਦੀ ਸੇਲ ਹੋ ਰਹੀ ਆ। ਚੌਵੀ ਚੌਵੀ, ਬਾਈ ਬਾਈ, ਤੇਈ ਤੇਈ ਸਾਲ ਦੇ ਮੁੰਡੇ ਜਿਹੜੇ ਪ੍ਰੀ ਵਰਕਆਊਟ ਲੈ ਰਹੇ, ਜਿਨ੍ਹਾਂ ਨੂੰ ਕੋਈ ਲੋੜ ਹੀ ਨਹੀਂ।
ਹਾਂ
ਫਿਰ ਜਵਾਨੀ ਵੀ ਕਾਹਦੀ ਜਵਾਨੀ ਜੇ ਤੁਸੀਂ ਪ੍ਰੀ ਵਰਕਆਊਟ ਲਾ ਕੇ ਐਕਸਰਸਾਈਜ਼ ਲਾਉਣੀ ਹੈ, ਹਨਾ, ਪ੍ਰੋਡਕਟ ਖਾ ਕੇ ਵਰਕਆਊਟ ਲਾਉਣਾ।
ਹਾਂਜੀ ਹਾਂਜੀ
ਤਾਂ ਜੇ ਤੁਸੀਂ ਲੰਬੇ ਸਮੇਂ ਤੱਕ ਜਵਾਨ ਰਹਿਣਾ ਤਾਂ ਆਹ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਹੈਗੀ ਆ, ਬਿਨਾਂ ਪ੍ਰੀ ਵਰਕਆਊਟ ਤੋਂ ਜਿਹੜਾ ਹੈਗਾ ਐਕਸਰਸਾਈਜ਼ ਲੱਗਦੀ ਹੈ, ਹਨਾ। ਤਾਂ ਇਹ ਬਹੁਤ ਸੋਹਣੀ ਗੱਲ ਆ
ਕਾਲੇ ਛੋਲੇ ਭਿਉਂਦੇ ਆ ਜੀ ਸ਼ਾਮ ਨੂੰ, ਉਹ ਖਾਈਦੇ ਆ।
ਜੀ। ਹਾਂ, ਉਹ ਸਭ ਤੋਂ ਵਧੀਆ ਡਾਈਟ ਹੈ ਨਾ,
ਹਾਂਜੀ, ਸਭ ਤੋਂ ਵਧੀਆ ਲੱਗ ਮੈਨੂੰ ਸਭ ਤੋਂ ਵਧੀਆ ਲੱਗਦੀ ਹੈ।
ਉਹ ਹੈ ਹੀ, ਮਤਲਬ ਹੈ ਹੀ ਉਹ ਇੱਕ ਤਰ੍ਹਾਂ ਦੀ ਮਤਲਬ ਕੰਪਲੀਟ ਡਾਈਟ ਕਵਰ ਹੁੰਦੀ ਹੈ ਉਹਦੇ ਵਿੱਚ।
ਹਾਂ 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 ਕੰਪਲੀਟ ਡਾਈਟ ਹੈ ਜੀ। ਹਾਂਜੀ ਹਾਂਜੀ, ਰੂਟੀਨ 'ਚ ਚੱਲ ਬਸ ਉਹ ਕੋਈ ਹੋਰ ਐਕਸਟਰਾ, ਹਾਂ ਉਹ ਵੈਸੇ ਖਾ ਲੈਂਦੇ ਆ, ਨੌਨ ਮਤਲਬ ਆਪਾਂ ਨੂੰ ਕੋਈ ਪਰਹੇਜ਼ ਨਹੀਂ, ਚਿਕਨ ਬੱਕਰਾ ਸਭ ਕੁਝ ਖਾਈਦਾ
ਉਹ ਰੂਟੀਨ 'ਚ ਚੱਲਦਾ। ਹੋਰ ਕੀ ਡਾਈਟ ਚੱਲਦੀ ਹੈ ਨਾਲ? ਚਿਕਨ ਵਗੈਰਾ ਜਾਂ ਕੋਈ ਹੋਰ? ਹੂੰ ਜੀ, ਬਿਲਕੁਲ, ਬਹੁਤ ਸੋਹਣੀ ਗੱਲ ਹੈ। ਤਾਂ ਫਿਰ ਤੁਸੀਂ ਜਦੋਂ ਮੰਨ ਲਓ ਚੰਡੀਗੜ੍ਹੋਂ ਜਿੱਤੇ, ਆਪਾਂ ਗੱਲ ਕਰੀਏ ਫਿਰ ਸਪੋਰਟਸ ਦੀ, ਚਲੋ ਡਾਈਟ ਦੀ ਆਪਾਂ ਗੱਲ ਕੀਤੀ, ਤਾਂ ਚੰਡੀਗੜ੍ਹੋਂ ਚੱਲੇ ਅੱਗੇ ਇੱਕ ਸੀਰੀਜ਼ ਬਣ ਜਾਂਦੀ, ਹੌਸਲਾ ਫਲੋ ਬਣ ਜਾਂਦਾ, ਹਨਾ।
ਜੀ। ਫਿਰ ਅਸੀਂ ਜਿਵੇਂ ਇੱਕ ਗਰੁੱਪ ਦੇ ਸੀ, ਮੈਂ ਤੇ ਕੁਲਬੀਰ ਸਿੰਘ। ਕੁਲਬੀਰ ਸਿੰਘ ਮੇਥੋਂ ਸਿਹਤ ਦੇ ਵਿੱਚ ਬਹੁਤ ਤਗੜਾ ਹੈ, ਪਰ ਸਾਡਾ ਇਹ ਚੱਲਦਾ ਆ ਰਿਹਾ ਅੱਜ ਤੱਕ ਵੀ ਇਹ ਫਸਟ ਹੁੰਦਾ, ਮੈਂ ਸੈਕੰਡ ਹੁੰਦਾ।
ਹੂੰ ਉਹ ਇੱਕੋ ਇੱਕੋ ਹੀ ਗਰੁੱਪ 'ਚ ਹੈਗੇ ਆ।
ਇੱਕੋ ਗਰੁੱਪ ਹੈ ਸਾਡਾ।
ਹੂੰ
ਤੇ ਡਿਸਕਸ ਦੇ ਵਿੱਚ ਅਸੀਂ ਚਾਹੇ ਅੰਮ੍ਰਿਤਸਰ ਖੇਡਿਆ, ਚਾਹੇ ਚੰਡੀਗੜ੍ਹ ਖੇਡੀਏ ਜਾਂ ਮਸਤੂਆਣਾ ਸਾਹਿਬ ਖੇਡੀਏ। ਮਸਤੂਆਣਾ ਸਾਹਿਬ ਥੋੜ੍ਹਾ ਜਿਹਾ ਕੰਪੀਟੀਸ਼ਨ ਤਕੜਾ ਹੁੰਦਾ, ਉੱਥੇ ਜਿਹੜੇ ਪੁਲਿਸ ਦੇ ਪਲੇਅਰ ਆ ਜਿਹੜੇ ਉਹ ਆ ਕੇ ਭਾਗ ਲੈਂਦੇ ਆ, ਕਿਉਂਕਿ ਉਹ ਪ੍ਰੋਫੈਸ਼ਨਲ ਪਲੇਅਰ ਹੁੰਦੇ ਆ, ਤੇ ਉਹਨਾਂ ਨਾਲ ਸਾਡਾ ਥੋੜ੍ਹਾ ਜਿਹਾ ਫਰਕ ਰਹਿ ਜਾਂਦਾ।
ਹਾਂਜੀ, ਬਿਲਕੁਲ, ਉਹ ਤਾਂ ਪ੍ਰੋਫੈਸ਼ਨਲ ਪਲੇਅਰ ਹੁੰਦੇ ਆ। ਹੂੰ ਹਾਂ, ਕਿਉਂਕਿ ਉਹ ਉਹ ਸ਼ੁਰੂ ਤੋਂ ਉਸ ਗੇਮ 'ਚ ਉਹਨਾਂ ਨੇ ਮਤਲਬ ਆਪਦੀ ਜੌਬ ਹੀ ਉਸ ਗੇਮ ਦੇ ਸਿਰ ਤੇ ਲਈ ਹੁੰਦੀ ਆ, ਤਾਂ ਉਹਨਾਂ ਦੇ ਨਾਲ ਕਿਉਂਕਿ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਆਪਾਂ ਨੂੰ ਬਹੁਤ ਕੁਝ ਮਿਲਦਾ, ਹਨਾ।
ਹਾਂ, ਜੌਬ ਹੀ ਉਹ ਹਾਂ ਉਸ ਤੇ ਲਈ ਹੋਈ ਆ, ਸਿੱਖਣ ਨੂੰ ਮਿਲਦਾ। ਹਾਂ, ਉੱਥੇ ਇੱਕ ਬੰਦਾ ਜੈਵਲਿਨ ਥਰੋ ਕਰ ਰਿਹਾ ਸੀ ਮਸਤੂਆਣਾ ਸਾਹਿਬ, ਤੇ ਮੈਂ ਵੀ ਜੈਵਲਿਨ ਦੀ ਉਹ ਟਰਾਈ ਕਰ ਰਿਹਾ ਸੀ।
ਤਾਂ ਹੂੰ ਜੀ ਜੀ
ਉਹ ਮੈਨੂੰ ਕਹਿੰਦਾ ਵੀ ਤੇਰੀ ਬਾਂਹ ਨਿਕਲ ਜੂਗੀ, ਤੂੰ ਨਾ ਇਹਨੂੰ ਸਿੱਟ।
ਹੂੰ
ਤੇ ਜਦੋਂ ਕੰਪੀਟੀਸ਼ਨ ਸਟਾਰਟ ਹੋ ਗਿਆ ਤੇ ਮੈਂ ਥਰੋ ਲਾਈ, ਫਿਰ ਉਹ ਆ ਕੇ ਮੈਨੂੰ ਕਹਿੰਦਾ ਵੀ ਸ਼ਾਬਾਸ਼, ਲਾਇਆ ਕਰ, ਕਹਿੰਦਾ ਤੇਰੇ ਜਰਕ ਬਹੁਤ ਚੰਗੀ ਹੈ।
ਹੂੰ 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 <laughs> ਮਾਣ ਹੁੰਦਾ, ਹੌਸਲਾ ਤੇ ਕੋਈ ਹੌਸਲਾ ਐਪਰੀਸ਼ੀਏਟ ਕਰਦਾ ਹੈ ਨਾ।
ਉਸ ਗੱਲ ਦਾ ਫਿਰ ਬੜਾ ਆਪਦੇ ਆਪ ਨੂੰ ਹੌਸਲਾ ਹੋਇਆ ਵੀ ਇਹ ਬੰਦਾ ਐਪਰੀਸ਼ੀਏਟ ਕਰਦਾ, ਕਿਉਂਕਿ ਉਹ ਬੜਾ ਪ੍ਰੋਫੈਸ਼ਨਲ ਬੰਦਾ ਸੀ।
ਬਿਲਕੁਲ ਬਿਲਕੁਲ ਜੀ। ਤਾਂ ਆਪਣੇ ਹੁਣ ਤੱਕ ਜੇ ਗੱਲ ਕਰੀਏ ਗੇਮਾਂ ਦੇ ਵਿੱਚ ਤੁਸੀਂ ਇੰਟਰਸਟ ਹਜੇ ਤੱਕ ਬਣਾਈ ਰੱਖਿਆ, ਇਹ ਲਗਾਤਾਰ ਤੁਸੀਂ ਆਪਣੇ ਆਪ ਨੂੰ ਕਿਵੇਂ ਮੇਨਟੇਨ ਕੀਤਾ? ਕਿਉਂਕਿ ਅੱਜ ਕੱਲ੍ਹ ਛੋਟੀ ਉਮਰ ਦੇ ਵਿੱਚ ਕਈ ਬੜੇ ਚਾਅ ਦੇ ਨਾਲ ਇੱਕਦਮ ਆਉਂਦੇ ਆ, ਜਿੰਮ 'ਚ ਆਉਂਦੇ ਆ ਜਾਂ ਕਿਸੇ ਗੇਮ ਦੇ ਵਿੱਚ ਆਉਂਦੇ ਤੇ ਫਿਰ ਇੱਕਦਮ ਹੀ ਛੱਡ ਦਿੰਦੇ ਆ।
ਉਹ ਤਾਂ ਹੁਣ ਐ ਸਮਝੋ ਵੀ ਆਪਣੀ ਜਿਹੜੀ ਉਮਰ ਵੀ ਸਹਿਜ ਵਾਲੀ ਹੋ ਗਈ ਥੋੜ੍ਹੀ ਜਿਹੀ, ਠੀਕ ਹੈ ਜੀ।
ਜੀ।
ਉਹ ਜਵਾਨੀ ਵੇਲੇ ਹੁੰਦਾ ਵੀ ਆਹ ਕਰ ਲਈਏ, ਉਹ ਕਰ ਲਈਏ।
ਹਾਂਜੀ।
ਮੈਂ ਬਹੁਤ ਸੋਹਣਾ ਸਿੰਗਰ ਸੀ ਆਪਦੇ ਸਕੂਲ ਦਾ, ਜਿਹੜਾ ਸੁਖਪਾਲ ਪਾਲੀ ਜਿਹੜਾ ਸੁਖਪਾਲ ਪਾਲੀ ਅੱਜ ਕੱਲ੍ਹ ਗਾਉਂਦਾ ਨਾ, ਅਸੀਂ ਦੋਨੇ ਇਕੱਠਾ ਸਟੇਜ ਕਰਦੇ ਰਹੇ ਹਾਂ।
ਹੂੰ। ਦੋ ਲਾਈਨਾਂ ਸੁਣਾ ਵੀ ਦਿਓ ਅੱਜ। ਹਾਂਜੀ। ਜੀ।
ਕੁਲਦੀਪ ਮਾਣਕ ਦੇ ਗੀਤਾਂ ਦੇ ਅਸੀਂ ਕੋਰਸ ਇਕੱਠੇ ਬੋਲਦੇ ਹੁੰਦੇ ਸੀ।
ਹੂੰ।
ਤੇ ਮੈਨੂੰ ਬੜੇ ਸਾਲਾਂ ਬਾਅਦ ਇੱਕ ਵਿਆਹ 'ਚ ਉਹਦਾ ਅਖਾੜਾ ਲੱਗਿਆ ਸੀ, ਮੈਂ ਬਰਾਤ ਗਿਆ ਸੀ, ਤੇ ਜਦੋਂ ਮੈਂ ਉਹਨੂੰ ਇਨਾਮ ਭੇਜਿਆ ਤੇ ਉਹਨੇ ਥੱਲੇ ਉਤਰ ਕੇ ਆ ਕੇ ਮੈਨੂੰ ਮਿਲਿਆ ਤੇ ਉਹ ਕਹਿੰਦਾ ਵੀ ਮੇਰੇ ਨਾਲੋਂ ਚੰਗਾ ਗਾਉਂਦਾ ਤੂੰ, ਹੁਣ ਵੀ ਸ਼ੁਰੂ ਕਰ ਲੈ, ਕੋਈ ਮਾੜੀ ਗੱਲ ਨਹੀਂ।
ਜੀ। <laughs> ਜੀ ਬਿਲਕੁਲ।
ਮੈਂ ਕਿਹਾ ਨਹੀਂ, ਹੁਣ ਨਹੀਂ ਸ਼ੁਰੂ ਹੁੰਦਾ। ਉਹ ਤੁਹਾਡੀ ਗੱਲ ਵੀ ਕਿਵੇਂ ਮੇਨਟੇਨ ਰੱਖਿਆ। ਹੁਣ ਉਮਰ ਵੀ ਇਹੋ ਜਿਹੀ ਹੈ।
ਹੂੰ।
ਇੱਕ ਸਾਡਾ ਗਰੁੱਪ ਬਹੁਤ ਚੰਗਾ ਜੀ, ਇੱਥੇ ਅਠਾਰਾਂ ਕੁ ਪਲੇਅਰ ਹੈ ਸਾਡੇ ਜਿਹੜੇ ਮਾਸਟਰ ਐਥਲੀਟ ਹੈ।
ਹਾਂ। ਹੂੰ।
ਮੀਟਿੰਗ ਹਰ ਮਹੀਨੇ ਰੱਖਣੀ ਸ਼ੁਰੂ ਕੀਤੀ ਅਸੀਂ, ਉਹ ਸਾਰੇ ਹੌਲੀ ਹੌਲੀ ਛੱਡ ਗਏ ਜੀ, ਪਰ ਸਾਡਾ ਚਾਰਾਂ ਪੰਜਾਂ ਭਰਾਵਾਂ ਦਾ ਕੋਈ ਫਰਕ ਨਹੀਂ ਸਾਡੇ 'ਚ ਵੀ ਕੌਣ ਵੱਡਾ ਕੌਣ ਛੋਟਾ ਹੈ।
ਹੂੰ। ਹੂੰ।
ਜਦੋਂ ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ, ਉਦੋਂ ਅਸੀਂ ਬਾਈ ਸਾਲ ਦੀ ਉਮਰ 'ਚ ਆ ਜਾਂਦੇ ਹਾਂ ਗੱਲਾਂ ਬਾਤਾਂ ਦੇ।
ਹੂੰ। ਹੂੰ, ਐਂ ਲੱਗਦਾ ਵੀ ਬਸ ਆ ਜਵਾਨੀ ਖੜੀ ਹੈ ਉਵੇਂ।
ਹਾਂ, ਵੀ ਉਹ ਸਕੂਲ ਵਾਲਾ ਜਾਂ ਕਾਲਜ ਵਾਲਾ ਦਾ ਟਾਈਮ ਚੱਲ ਰਿਹਾ ਸਾਡਾ, ਤੇ ਇਹ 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 ਚੀਜ਼ ਸਾਨੂੰ ਬਹੁਤ ਰੂਹ ਦੀ ਖੁਰਾਕ ਕਹਿ ਲਓ।
ਬਿਲਕੁਲ ਬਿਲਕੁਲ, ਇਹੀ ਗੱਲ ਵੱਡੀ ਹੁੰਦੀ ਹੈ ਨਾ, ਰੂਹ ਦੀ ਰੂਹ ਦੀ ਖੁਰਾਕ ਲੱਗ ਜਾਵੇ ਬੰਦੇ ਨੂੰ।
ਹਾਂਜੀ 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 ਹਾਂਜੀ
ਹੂੰ, ਰੂਹ ਦੀ ਖੁਰਾਕ ਹੁੰਦੀ ਆ ਇਹ। ਤਾਂ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਵੀ ਇੱਕ ਐਨਰਜੀ ਆ ਜਾਂਦੀ ਹੈ, ਵੱਖਰੀ ਐਨਰਜੀ ਆ ਜਾਂਦੀ ਹੈ।
ਐਨਰਜੀ ਆ ਜਾਂਦੀ ਹੈ ਤੇ ਉਹ ਇਸ ਕਰਕੇ ਸਾਡਾ ਗਰੁੱਪ ਕਰਕੇ ਸਾਡਾ ਮੇਨਟੇਨ ਆ, ਸਾਡਾ ਕਦੇ ਮਿਸ ਨਹੀਂ ਹੁੰਦਾ। ਅੱਛਾ, ਸਾਡੇ ਚੋਂ ਜੇ ਕਿਸੇ ਨੇ ਇੱਕ ਮੀਟ ਤੇ ਨਹੀਂ ਜਾਣਾ ਤਾਂ ਸਾਡਾ ਚਾਰਾਂ ਦਾ ਹੀ ਪੰਜਾਂ ਦਾ ਹੀ ਕੈਂਸਲ ਹੈ।
ਹੂੰ। ਜੀ।
ਜੇ ਇੱਕ ਬੰਦੇ ਨੂੰ ਕੰਮ ਹੋ ਗਿਆ, ਸਾਡਾ ਸਾਰਿਆਂ ਦਾ ਹੀ ਕੈਂਸਲ ਹੈ, ਫਿਰ ਅਸੀਂ ਨਹੀਂ ਜਾਵਾਂਗੇ।
ਹਾਂ। ਜੀ।
ਜਾਵਾਂਗੇ ਤਾਂ ਸਾਰੇ ਇਕੱਠੇ ਜਾਵਾਂਗੇ।
ਜੀ ਬਿਲਕੁਲ, ਬਹੁਤ ਸੋਹਣੀ,
ਇਹੀ ਚੀਜ਼ ਸਾਨੂੰ ਕੰਟੀਨਿਊ ਕਰਨ ਵਾਸਤੇ ਪ੍ਰੇਰਿਤ ਕਰਦੀ ਰਹਿੰਦੀ ਹੈ।
ਬਿਲਕੁਲ ਬਹੁਤ ਸੋਹਣੀ ਗੱਲ ਆਈ, ਬਹੁਤ ਸੋਹਣੀ ਤੁਸੀਂ ਜ਼ਿੰਦਗੀ ਦੇ ਤਜਰਬੇ ਨੂੰ ਸਾਂਝਾ ਕੀਤਾ। ਲਾਸਟ ਦੇ ਵਿੱਚ ਅੱਜ ਕੱਲ੍ਹ ਦੇ ਯੂਥ ਨੂੰ ਜ਼ਰੂਰ ਇੱਕ ਸੁਨੇਹਾ ਲਾਇਓ, ਕਿਉਂਕਿ ਕੋਈ ਵੀ ਗੇਮ ਹੈਗੀ ਉਹ ਕਰਦੇ ਹੈਗੇ ਆ, ਸ਼ੁਰੂ ਕਰਦੇ ਆ, ਛੱਡ ਜਾਂਦੇ ਆ, ਹੌਸਲਾ ਟੁੱਟ ਜਾਂਦਾ। ਤੇ ਕਈ ਲੋਕ ਅੱਜ ਕੱਲ੍ਹ ਇੱਕ ਬਹੁਤ ਵੱਡਾ ਚੀਜ਼ਾਂ ਚੱਲ ਰਹੀਆਂ, ਜਿਵੇਂ ਪ੍ਰੋਡਕਟ ਆ ਰਹੇ ਆ, ਮਲਟੀ ਵਿਟਾਮਿਨ ਆ ਰਹੇ ਆ, ਲੋਕ ਉਸ ਪਾਸੇ ਲੱਗੇ ਆ, ਪ੍ਰੀ ਵਰਕਆਊਟ, ਮਤਲਬ ਫਿਟਨੈਸ ਦੀ ਲਾਈਨ ਨੂੰ ਇੱਕ ਤਰ੍ਹਾਂ ਨਾਲ ਉਜਾੜਿਆ ਹੀ ਜਾ ਰਿਹਾ ਹੈ ਨਾ, ਕਮਰਸ਼ੀਅਲ ਕੀਤਾ ਜਾ ਰਿਹਾ।
ਕਮਰਸ਼ੀਅਲ ਕੀਤਾ ਜਾ ਰਿਹਾ।
ਤਾਂ ਉਹਨਾਂ ਨੂੰ ਜ਼ਰੂਰ ਨੌਜਵਾਨਾਂ ਨੂੰ ਸੁਨੇਹਾ ਲਾਇਓ ਵੀ ਕਿਵੇਂ ਆਪਣੇ ਆਪ ਨੂੰ ਫਿੱਟ ਰੱਖ ਸਕਦੇ।
ਜਿਵੇਂ ਮੈਂ ਤਾਂ ਇੰਨੀ ਗੱਲ ਹੀ ਕਹੂੰਗਾ ਵੀ ਜਿਹੜੀ ਸਾਡੇ ਵੱਡੇ ਵਡੇਰੇ ਖੁਰਾਕ ਖਾਂਦੇ ਰਹੇ ਆ, ਦੁੱਧ ਤੇ ਘਿਓ, ਇਹ ਮੈਡੀਕਲ ਮਾਫੀਏ ਨੇ ਇਹਨੂੰ ਇੱਕ ਵਾਰੀ ਟੀਵੀ ਤੇ ਐਡ ਦੇਤੀ ਹੈ ਨਾ, ਰਿਫਾਈਨਡ ਲਾ ਸ਼ੁਰੂ ਕਰਾਤਾ, ਕਦੇ ਕੁਛ ਕਰਾਤਾ, ਉਹਦੇ ਚੋਂ ਬਾਹਰ ਨਿਕਲੋ, ਘਰ ਦਾ ਦੁੱਧ ਪੈਦਾ ਕਰਕੇ ਪੀਓ, ਘਰ ਦਾ ਘਿਓ ਖਾਓ।
ਹੂੰ। ਹੂੰ। ਜੀ। ਜੀ। ਹੂੰ। ਹੂੰ।
ਕਿਸੇ ਪੀਰੀ ਵਰਕਆਊਟ ਦੀ, ਕਿਸੇ ਦੂਜੇ ਵਰਕਆਊਟ ਦੀ ਤੁਹਾਨੂੰ ਕਦੇ ਲੋੜ ਨਹੀਂ ਪੈਂਦੀ ਜੇ ਆਪਦੇ ਆਪ ਨੂੰ ਤੰਦਰੁਸਤ ਰੱਖਣਾ।
ਲੋੜ ਨਹੀਂ ਪੈਂਦੀ ਜੀ। ਜੀ ਬਿਲਕੁਲ, ਕਿਉਂਕਿ ਮੈਂ ਇਸ ਕਰਕੇ ਇਹ ਕੁਐਸਚਨ ਪੁੱਛਿਆ, ਮੈਂ ਇਸ ਚੀਜ਼ ਨੂੰ ਫਾਲੋ ਕਰਦਾ, ਮੈਂ ਇਸ ਚੀਜ਼ ਦੇ ਬਿਲਕੁਲ ਉਲਟ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜਿਹੜੇ ਲੋਕ ਘਰਾਂ ਦੇ ਵਿੱਚ ਅੱਜ ਕੱਲ੍ਹ ਚੱਕੀ ਆਉਂਦੇ ਆ, ਮਲਟੀ ਵਿਟਾਮਿਨ ਦੀਆਂ ਕੈਪਸੂਲ ਚੱਕੀ ਆਉਂਦੇ ਆ, ਗੋਲੀਆਂ ਚੱਕੀ ਆਉਂਦੇ ਆ, ਇਹ ਉਹ ਪ੍ਰੋਡਕਟ ਲਈ ਆਉਂਦੇ ਆ, ਹਨਾ, ਤਾਂ ਉਹਦੇ ਨਾਲ ਬੰਦਾ ਤਕੜਾ ਇੱਕ ਵਾਰੀ ਜ਼ਰੂਰ ਲੱਗਦਾ ਵੀ ਠੀਕ ਹੋ ਗਿਆ, ਪਰ ਉਹਦੇ ਨੁਕਸਾਨ ਬਹੁਤ ਹੁੰਦੇ ਕਿਤੇ ਨਾ ਕਿਤੇ ਜਾ ਕੇ।
ਹੂੰ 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 ਹਾਂਜੀ,
ਤਾਂ ਬਹੁਤ ਸੋਹਣੀ ਗੱਲ ਤੁਸੀਂ ਕੀਤੀ ਹੈ, ਬਹੁਤ ਸੋਹਣਾ ਸੁਨੇਹਾ ਲਾਇਆ।
ਤੁਹਾਡੀ ਤੁਸੀਂ ਜਿਹੜੀਆਂ ਦੋ ਲਾਈਨਾਂ ਦੀ ਗੱਲ ਕੀਤੀ ਸੀ, ਦੋ ਲਾਈਨਾਂ ਬੋਲ ਵੀ ਦਿਓ ਹਨਾ, ਉਹਦੇ 'ਚ ਇਹ ਸੀ ਵੀ ਮੇਰੇ ਜਿਹੜੇ ਨਾਲ ਮੇਰੇ ਪੜ੍ਹਦੇ ਸੀ ਸਕੂਲ ਦੇ ਮੁੰਡੇ, ਉਹ ਮੈਂ ਦੱਸਣ ਲੱਗਿਆ ਵੀ ਉਹ ਮੈਨੂੰ ਉਹ ਜਦੋਂ ਅੱਜ ਵੀ ਮਿਲਦੇ ਪੁੱਤ ਪੁੱਤਰਿਆਂ ਵਾਲੇ, ਉਹ ਮੈਨੂੰ ਮਾਣਕ ਕਹਿੰਦੇ ਆ ਉਹ, ਕਿਉਂਕਿ ਮੈਂ ਕੁਲਦੀਪ ਮਾਣਕ ਦੀਆਂ ਕਲੀਆਂ ਦਾ ਬਹੁਤ ਜ਼ਿਆਦਾ ਸ਼ੌਕੀਨ ਸੀ।
ਸੁਣਾ ਦਿਓ, ਲਾਸਟ ਤੇ ਸੁਣਾ ਹੀ ਦਿਓ, ਫੇਵਰੇਟ ਸੁਣਾ ਦਿਓ ਕੋਈ ਕਾਲਜ ਦਾ ਜੀ। ਜੀ
ਤੇ ਮੈਂ ਉਹਦੀ ਕਲੀ ਦਾ ਇੱਕ ਨਮੂਨਾ ਜਿਹੜਾ ਕੇਹਰ ਸਿੰਘ ਦੀ ਮੌਤ ਹੈ।
ਫਿਰ ਕਲੀ ਸੁਣਾ ਦਿਓ ਅੱਜ। ਜੀ ਸੁਣਾ ਦਿਓ।
ਸੱਸ ਨੂੰ ਕੇਹਰ ਸਿੰਘ ਸਮਝਾਵੇ, ਪੈਰੀਂ ਹੱਥ ਬੁੜੀ ਦੇ ਲਾਵੇ, ਸਾਡਾ ਕੰਮ ਵਿਗੜਦਾ ਜਾਵੇ, ਸੁਣ ਕਰ ਗੌਰ ਨੂੰ, ਤੋਰ ਦੇ ਅੰਮਾ ਨੀ ਮੇਰੀ ਰਾਮ ਕੌਰ ਨੂੰ। ਅੱਗੋਂ ਸੱਸ ਜਵਾਬ ਸੁਣਾਵੇ, ਮੇਰੀ ਰਾਮ ਕੌਰ ਨਾ ਜਾਵੇ, ਜੁੱਤੀ ਪੈਰੀਂ ਮੂਲ ਨ ਪਾਵੇ, ਅੱਖਾਂ ਕੱਢੇ ਲਾਲ ਕੀ, ਡੋਬਤੀ ਮਗਰ ਤੇਰੇ ਲਾ ਕੇ ਬਾਲ ਕੀ।
ਹੂੰ, ਬਹੁਤ ਵਧੀਆ, ਬਹੁਤ ਸੋਹਣਾ ਲੱਗਿਆ। ਇੱਕ ਦੋ ਲਾਈਨਾਂ ਹੋਰ ਸੁਣਾ ਦਿਓ ਲਾਸਟ ਦੇ ਵਿੱਚ, ਬਹੁਤ ਸੋਹਣਾ ਲੱਗ ਰਿਹਾ ਵੀ ਵਧੀਆ, ਜਿਹੜੀਆਂ ਘੈਂਟ ਦੀਆਂ ਮਾਣਕ ਦੀ ਵੀ ਕਲੀ।
ਦੁੱਲੇ ਨੂੰ ਗੁੱਸੇ 'ਚ ਮੇਰੂ ਮਾਰੇ ਬੋਲੀਆਂ ਓਏ, ਇੱਜ਼ਤਾਂ ਤੇ ਰੋਲੀਆਂ, ਦਿੱਲੀ ਦੇ ਦੁਆਲੇ ਚੱਲਦੀਆਂ ਗੋਲੀਆਂ ਓਏ, ਕੰਧਾਂ ਹੋਈਆਂ ਪੋਲੀਆਂ। ਆਪ ਤਾਂ ਤੂੰ ਜਾ ਕੇ ਸੌਂ ਗਿਆ ਸਾਂ ਨਾਨਕੀ ਓਏ, ਉੱਤੇ ਲੈ ਕੇ ਚਾਦਰਾ, ਮੁਗਲਾਂ ਨੇ ਤੇਰਾ ਸਭ ਕੁਝ ਲੁੱਟਿਆ ਓਏ ਵੱਡਿਆ ਬਹਾਦਰਾ, ਮੁਗਲਾਂ ਨੇ ਤੇਰਾ ਸਭ ਕੁਝ ਲੁੱਟਿਆ ਓਏ ਵੱਡਿਆ ਬਹਾਦਰਾ।
Thank you sir, ਬਹੁਤ ਬਹੁਤ thank you ਤੁਹਾਡਾ। ਅੱਜ ਵੀ ਤੁਸੀਂ ਆਪਦੇ ਅੰਦਰ ਇੱਕ ਸਿੰਗਰ ਨੂੰ ਵੀ ਜਾਗਦਾ ਜਾਗਦਾ ਰੱਖਿਆ ਹਨਾ। Thank you, ਬਹੁਤ ਬਹੁਤ ਧੰਨਵਾਦ, thank you.
ਓਕੇ।